ਓਏ ਜੀ ਰਸਨਾ ਵਾਜੀ ਨਾਲ ਅੱਗੇ ਸਾਰੇ ਸਾਧ ਸੰਗਤ ਕੋਲ ਬੈਠੋ ਦੋਵੇਂ ਹੱਥ ਜੋੜ ਸਤਿਗੁਰਾਂ ਨੂੰ ਸੇਜ ਤੋਂ ਬਾਅਦ ਵਿੱਚ ਬਲਾਂਦ ਵਾਜੀਆਂ ਤੇ ਫਤਿਹ ਬੁਜਾਓ ਆਪੋ ਜੀ ਵਾਰੀ ਗੁਰੂ ਜੀ ਦਾ ਥਾਲਸਾ ਵਾਹਿਗੁਰੂ ਜੀ ਦੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੰਬਾ ਸਮਾਪਰਵਾਣ ਦੇ ਰਖਵਿਦਾਰ ਗੁਰਜਨ ਸਿੰਘ ਜੀ ਟੌੜਾ ਆਜੋਣਾ ਦੀ 21 ਸਾਲਾਂ ਦਾ ਯਾਦ ਵਿੱਚ ਉਹਨਾਂ ਦੇ ਨਗਰ ਵਿੱਚ ਗੁਰੂ ਬਰਨ ਸਾਹਿਬ ਦੇ ਚਰਨਾ ਜੀ ਜੁੜ ਬੈਠੇ ਆ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੇ ਸਨੇਂਘਾਂ ਵੱਲੋਂ ਤੇ ਬਹੁਤ ਉੱਪਰ ਵੱਡਾ ਉਪਰਾਲਾ ਕੀਤਾ ਗਿਆ ਉਹਨਾਂ ਦੀ ਯਾਦ ਨੂੰ ਮਨਾਉਣ ਦਾ ਕੋਈਦਰ ਪਹਿਲਾ ਉਹਨਾਂ ਦੇ ਲੋਦੇ ਸਰਕਾਰ ਜੋ ਵਰਮ ਪਿਆਰੇ ਸਰਦਾਰ ਗੌਰਵੀਰ ਸਿੰਘ ਜੀ ਟੋੜਾ ਉਹਨਾਂ ਨੇ ਜਦੋਂ ਅੱਜ ਦੇ ਸਵਾਗਤ ਵੇਦ ਪੂਜਣ ਦਾ ਸੱਦਾ ਦਾਸ ਨੂੰ ਦਿੱਤਾ ਤਾਂ ਮੈਂ ਉਸੇ ਦਿਨ ਮਨ ਬਣਾ ਲਿਆ ਸੀ ਕਿਉਂਕਿ ਪਿਛਲੇ ਦਿਨ ਵੀ ਪਿਛਲੇ ਸਾਲ ਵੀ ਦਾਸ ਇਸ ਸਮੇਂ ਪੁੱਜ ਨਹੀਂ ਸੀ ਸੱਚਾ ਤੇ ਕੱਲ ਜਦੋਂ ਜਥੇਦਾਰ ਟੋੜਾ ਸਾਹਿਬ ਦੀ ਸੋਚ ਦੇ ਵਾਰਸਾਂ ਤੋਂ ਇੱਕ ਜਥੇਦਾਰ ਪਰਮੈਲ ਸਿੰਘ ਪਟਿਆਲì ਉਹਨਾਂ ਦਾ ਫੋਨ ਗਿਆ ਅਸੀਂ ਹਰਿਆਣਾ ਤੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਮੈਂਬਰ ਸਹਿਬਾਨਾਂ ਨੇ ਮਨ ਬੜਾਇਆ ਜਨਾਬੋ ਜਥੇਦਾਰ ਸੌਰ ਸੰਜੀ ਬੋਗਾ ਡਿਵੀ ਪੰਖੂਲਾ ਤੋਂ ਔਰ ਜਥੇਦਾਰ ਗੁਰਬੀ ਸਿੰਘ ਮੀਤਾ ਜਥੇਦਾਰ ਜੰਦਰ ਸਿੰਘ ਜੂ ਬਰਾੜਾ ਬਾੜਾ ਤੋਂ ਔਰ ਮੇਰੇ ਨਾਲ ਸਿਰਸਾ ਤੋਂ ਜਥੇਦਾਰ ਗੁਰਪਾਲ ਸਿੰਘ ਗੋਰਾ ਐਲਣਾ ਬਾਦ ਔਰ ਜਥੇਦਾਰ ਜਮਤਾਲ ਸਿੰਘ ਜੀ ਬਾਣ ਸਾਰੇ ਹਰਿਆਣਾ ਸਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਆਜੇ ਜੀ ਜਥੇਦਾਰ ਅਡਵਾ ਸਾਹਿਬ ਨਾਲ ਸਰਦਾ ਦੇ ਫੁੱਲ ਭੇਟ ਕਰਨ ਵਾਸਤੇ ਹੋ ਜੇ ਆ ਜਥੇਦਾਰ ਟੌੜਾ ਸਾਹਿਬ ਦੀ ਸ਼ਖਸੀਅਤ ਬਾਬਤ ਰਾਗਵਾਨ ਬਾੜੀਆ ਦੇ ਸਤਕਾਰਯੋਗ ਨੁਮਾਇੰਦਿਆਂ ਤੋਂ ਤੁਸੀਂ ਬੜੇ ਵਿਸਥਾਰ ਨਾਲ ਸੁਣਿਆ ਜਨਾਬੀ ਜਥੇਦਾਰ ਟੌੜਾ ਸਾਹਿਬ ਦੇ ਨਾਲ ਮੁਲਾਕਾਤ ਹੋਇਆ ਭਾਵੇਂ ਕੁਝ ਸਮਾਂ ਉਹਨਾਂ ਨਾਲ ਬੈਠ ਕੇ ਵਾਦਨ ਬਲਾਸ ਹੋਏ ਉਹਨਾਂ ਦੀ ਸ਼ਖਸੀਅਤ ਨੂੰ ਤੁਸੀਂ ਸਾਰੇ ਜਾਣੂ ਆ ਉਹ ਸਿੱਖੀ ਪਰਦੇ ਕਿਸ ਤਰ੍ਹਾਂ ਸਮਰਪਿਤ ਸਨ ਧਰਮ ਤੇ ਰਾਜਨੀਤੀ ਦੇ ਸਮੇਰਵੇ ਦਾ ਉਹਨਾਂ ਨੇ ਆਪਣੇ ਆਪ ਨੂੰ ਕਿਸ ਤਰ੍ਹਾਂ ਬੇਦਾਗ ਰੱਖਿਆ 6 ਵਾਰ ਮੈਂਬਰ ਰਾਜ ਸਭਾ ਦੀ 1 ਵਾਰ ਮੈਂਬਰ ਲੋਕ ਸਭਾ ਹੁੰਦਿਆਂ ਵੀ ਉਹਨਾਂ ਨੇ ਕਿਸ ਤਰ੍ਹਾਂ ਰਾਜਨੀਤਿਕ ਜ਼ਿੰਦਗੀ ਦੇ ਨਾਲ ਨਾਲ ਧਾਰਮਿਕ ਜ਼ਿੰਦਗੀ ਨੂੰ ਪ੍ਰਮੁੱਖਤਾ ਦੇ ਨਾਲ ਨਿਭਾਇਆ ਕਿ ਜੱਜੇਦਾਰ ਟੋਹੜਾ ਸਾਹਿਬ ਦੇ ਜੀਵਨ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਉਹਨਾਂ ਨੇ ਸਾਨੂੰ ਮਿਹਰ ਤੇ ਪੀੜੀ ਦਾ ਸੁਨੇਹ ਦਿੱਤਾ ਹੈ ਮਾਰੇ ਦੇਸਤਰਾ ਜਥੇਦਾਰ ਟੋੜਾ ਸਾਹਿਬ ਨੇ ਇਸ ਨੂੰ ਅੱਜ ਉਸੇ ਸਮੇਂ ਦੇ ਅੰਦਰ ਨਿਭਾਉਣਾ ਕੀਤਾ ਉਹਨਾਂ ਦਾ ਜੀਵਨ ਸਾਡਾ ਮਾਰਗਦਰਸ਼ਨ ਕਰਦਾ ਮੈਂ ਇੱਕ ਘਟਨਾ ਉਹਨਾਂ ਦੇ ਜੀਵਨ ਨਾਲ ਜੋ ਮੇਰੇ ਨਾਲ ਸੰਬੰਧਿਤ ਹੈ ਉਹ ਸਾਂਝੀ ਕਰਕੇ ਤੁਹਾਡੇ ਤੋਂ ਖਿਮਾ ਮੰਗ ਲੈਣੀ ਕਿਉਂਕਿ ਬੜੇ ਸਤਿਕਾਰਯੋਗ ਬੁਲਾਰੇ ਬੈਠੇ ਆ ਜਿਨ੍ਹਾਂ ਨੇ ਤੁਹਾਡੇ ਦਰਸ਼ਨ ਦਿਦਾਰੇ ਕਰਨਾ ਹੈ ਉਹ ਜਥੇਦਾਰ ਟੋੜਾ ਸਾਹਿਬ ਨੂੰ ਛੜਦਾ ਤੇ ਫੁੱਲ ਭੇਟ ਕਰਨੇ ਆ ਗੁਰੂ ਪਿਆਰਿਓ 1998 ਦੀ ਗੱਲ ਹੈ ਜਦੋਂ 1997 ਦੇ ਦੰਦਮਾ ਵਿੱਚ ਸਾਲ ਤੋਂ ਵਿਦਿਆ ਪ੍ਰਾਪਤ ਕਰਨ ਤੋਂ ਬਾਅਦ ਮਾਲਵੇ ਦੇ ਖੇਤਰ ਤੱਕ ਸ੍ਰੀ ਦੰਦਮਾ ਸਾਹਿਬ ਦੇ ਇਲਾਕੇ ਵਿੱਚ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਸ਼ੁਰੂ ਕੀਤਾ ਗੁਰਦੁਆਰਾ ਦਾਦੂ ਸਾਹਿਬ ਆਮਰੇ ਡਿਸਟ੍ਰਿਕਟ ਦੇ ਸਰਸਾ ਹਰਿਆਣਾ ਸਟੇਟ ਵੇ ਤੇ ਪੈਂਦਾ ਹੈ ਪਰ ਤਖਤ ਸਾਹਿਬ ਤੋਂ ਦੋ ਫਰਲਾਂਗਾਂ ਦੀ ਦੂਰੀ ਤੇ ਕੇਵਲ 15 ਕਿ ਮਿੰਟ ਦਾ ਰਸਤਾ ਹੈ ਜਦੋਂ ਧਰਮ ਪ੍ਰਚਾਰ ਸ਼ੁਰੂ ਕੀਤਾ 1997 ਦੇ ਇਲਾਕਾ ਸੀ ਸੌਦਾ ਸਾਧਾ ਉਹਦੀ ਮਾਰ ਹੀੜ ਸੀ ਇਲਾਕਾ ਤੇ ਨਵ ਸਟੇਟਾਂ ਦੀਆਂ ਸਰਕਾਰਾਂ ਬਣਾਉਣ ਦਾ ਦਾਵਾ ਕਰਦਾ ਸੀ ਉਹਨੇ ਧਾਰਮਿਕ ਦਲਾਨਾਂ ਨੂੰ ਰੋਕਣ ਦਾ ਗੁਰਮੁਖ ਪਿਆਰਿਓ ਤਹਈਆ ਕਰ ਲਿਆ ਕਿ ਇੱਥੇ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਬਾਘ ਹੋਵੇ ਅਮਰ ਸੰਚਾਰ ਦੀ ਲਹਿਰ ਨਾ ਚੱਲੇ ਕਿਉਂਕਿ ਪਿੰਡ ਪਿੰਡ ਤੇਨ ਦੀਵਾਨ ਬੰਦ ਜਵਾਨ ਹਰ ਆਂਦਰੀ ਦੀਵਾਨ ਤੇ ਆਪਰਾ ਸੰਚਾਰ ਕਿ ਜਦੋਂ ਇਹ ਲਹਿਰ ਚੱਲੀ ਪੰਜ ਦਿਵਾਨ ਸੰਤ ਕੋੜਫਤਾ ਜ਼ਿਲ੍ਹਾ ਬਠਿੰਡਾ ਵਿੱਚ ਇਹਨਾਂ ਦਿਵਾਨ ਸੱਜ ਗਏ ਚੌਥੇ ਦਿਵਾਨ ਤੇ ਜਾਣਾ ਸੀ ਦਾਣਾ ਮੰਡੀ ਪਿੰਡ ਕੋੜਫਤਾ ਜ਼ਿਲ੍ਹਾ ਬਠਿੰਡਾ ਮੈਨੂੰ ਅੱਜ ਵੀ ਯਾਦ ਹੈ 19 ਦਸੰਬਰ 1998 ਦਾ ਦਿਨ ਸੀ ਤੱਕ ਸ੍ਰੀ ਦੰਦਮਾ ਸਾਹਿਬ ਤਲਵੰਡੀ ਸਾਹਿਬ ਉਹਦਾ ਡੀਐਸਪੀ ਉਸ ਵੇਲੇ ਸਰਦਾਰ ਦਰਸ਼ਨ ਸਿੰਘ ਸੰਧੂ ਉਹਨਾਂ ਦਾ ਸੁਨੇਹਾ ਮੇਰੇ ਕੋਲ ਪੁੱਜ ਗਿਆ ਕਿ ਜੇ ਅੱਜ ਹਰਿਆਣੇ ਜੋ ਪੰਜਾਬ ਦੀ ਧਰਤੀ ਤੇ ਪੈਰ ਪਾਇਆ ਰਸਤੇ 'ਚ ਬਾਰਡਰ ਤੇ ਜਿਹੜਾ ਪੰਜਾਬ ਹਰਿਆਣੇ ਦਾ ਬਾਰਡਰ ਆ ਸੀਮਾ ਉਥੇ ਨਾਕਾ ਲਗਾ ਤੇ ਨੰਮੀਆਂ ਬਾਰਕਾਂ ਬਣਾਈਆਂ ਕਹਿੰਦਾ ਥਾੜੇ ਸਾਰੇ ਸਾਥੀਆਂ ਸਮੇਤ ਕਹਿੰਦਾ ਫੜ ਕੇ ਲੱਗਾ ਤੋੜ ਕੇ ਉਥੇ ਢੱਕ ਦਿਆਂਗਾ ਕਹਿੰਦਾ ਪ੍ਰਚਾਰ ਵੀ ਕਰਨ ਦੇਣਾ ਇਦੋਂ ਗੁਰਦੁਆਰਾ ਕਮੇਟੀ ਕੋਟ ਫੱਤਾ ਤੇ ਮੇਰੇ ਕੋਲੇ ਪੁੱਜੀ ਉਹਨਾਂ ਦਾ ਸੁਨੇਹਾ ਰਾਮਾ ਹਰਿਆਣੇ ਦੇ ਵਿੱਚ ਦੀ ਗੁਰਮਤ ਪਿਆਰੇ ਜੱਜੇਦਾਰ ਟੋਹੜਾ ਸਾਹਿਬ ਨਾਲ ਗੱਲ ਕਰਕੇ ਹਰਿਆਣੇ ਦੇ ਵਿਚਲੇ ਰਸਤੇ ਦਿੱਲੀ ਆਪਣਾ ਚੰਡੀਗੜ੍ਹ ਸਟੇਟ ਗੈਸਟ ਹਾਊਸ ਪਹੁੰਚਿਆ ਜਿੱਥੇ ਜੱਜੇਦਾਰ ਟੋਹੜਾ ਸਾਹਿਬ ਬੈਠੇ ਸਨ ਉਸ ਵੇਲੇ ਬਾਬੂ ਕਾਂਸੀ ਰਾਮ ਉਹਨਾਂ ਦੇ ਨਾਲ ਬੈਠੇ ਸਨ ਭੋਜਨ ਸਮਾਜ ਪਾਰਟੀ ਦੇ ਆਗੂ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਬੈਠੇ ਸਨ ਇਹਨਾਂ ਆਗੂਆਂ ਦੇ ਨਾਲ ਜਿਸ ਵੇਲੇ ਵਿਚਾਰ-ਵਟਾਂਦਰਾ ਹੋਇਆ ਜਥੇਦਾਰ ਟੋਹੜਾ ਸਾਹਿਬ ਪ੍ਰਧਾਨ ਸੰਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂ ਕਿਹਾ ਜਥੇਦਾਰ ਸਾਹਿਬ ਪੰਜਾਬ ਦੀ ਧਰਤੀ ਤੇ ਧਰਮ ਪ੍ਰਚਾਰ ਤੇ ਪਾਬੰਦੀ ਲੱਗ ਰਹੀ ਹੈ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੈ ਅਕਾਲੀ ਦਲ ਦੀ ਸਰਕਾਰ ਹੈ ਤੁਹਾਡੀ ਸਰਕਾਰ ਤੁਸੀਂ ਵੀ ਉਹਨਾਂ ਦੇ ਨਾਲ ਕਿ ਜੇ ਭਵੰਦੀ ਧਰਮ ਪ੍ਰਚਾਰ ਦੀ ਪੰਜਾਬ ਦੀ ਧਰਤੀ ਤੇ ਲੱਗ ਰਹੀ ਤੇ ਅਸੀਂ ਦੂਜੀਆਂ ਸਟੇਟਾਂ 'ਚ ਕਿਵੇਂ ਕਰਾਂਗੇ ਜਦੇਹ ਦਾ ਟੋੜਾ ਸਾਹਿਬ ਨੇ ਉਸ ਵੇਲੇ ਇਸ ਗੱਲ ਤੇ ਗੁਰਮਖ ਪਿਆਰੋ ਐਕਸ਼ਨ ਲੈਂਦੇ ਆ ਮੈਨੂੰ ਕਹਿੰਦੇ ਜਾਓ ਤੁਸੀਂ ਜਾ ਕੇ ਦੀਵਾਨ ਲਾਓ ਧਰਮ ਦਾ ਪ੍ਰਚਾਰ ਕਰੋ ਜੇ ਰੁਕਾਵਟ ਆਉਗੀ ਤੇ ਫਿਰ ਅਸੀਂ ਦੇਖਾਂਗੇ ਮੈਂ ਚੰਡੀਗੜ੍ਹ ਤੋਂ ਉਸੇ ਤਲਾ ਚੱਲਿਆ ਭਾਈ ਦਰਦੀਪ ਸਿੰਘ ਬਠਿੰਡਾ ਉਹ ਵੀ ਮੇਰੇ ਨਾਲ ਸਨ ਉਸ ਵੇਲੇ ਜਦੋਂ ਅਸੀਂ ਚੰਡੀਗੜ੍ਹ ਤੋਂ ਚੱਲੇ ਬਠਿੰਡੇ ਪਹੁੰਚੇ ਇੱਕ ਗੁਰਦੁਆਰਾ ਸਾਹਿਬ ਦਾ ਨੀਂ ਮੱਥਾ ਰੱਖਣਾ ਸੀ ਨੀਂ ਮੱਥਾ ਰੱਖਣ ਤੋਂ ਬਾਅਦ ਦੁਪਹਿਰ ਦਾ ਦੀਵਾਨ ਜਦੋਂ 20 ਦਸੰਬਰ 1998 ਕੂੜ ਫਤੇ ਪਿੰਡ ਨੂੰ ਜਦੋਂ ਗੱਡੀਆਂ ਕੋੜ ਸ਼ੰਹੀਰ ਤੋਂ ਮੋੜੀਆਂ ਤੇ ਪੁਲਿਸ ਨੇ ਰੋਕ ਲੀਆਂ ਐਸਐਸਪੀ ਸਰਦਾਰ ਹਰਨੇਕ ਸਿੰਘ ਸਰਾਸਨ ਕਹਿੰਦੇ ਅੱਜ ਦੀ ਬੇਨਤੀ ਵਿੱਚ ਤੁਹਾਨੂੰ ਉਥੇ ਦੀ ਜਾਣ ਦੇਣਾ ਸਾਨੂੰ ਡਿਟੇਨ ਕਰ ਲਿਆ ਤਲਵੰਡੀ ਸਾਭੂ ਥਾਣੇ 25 ਸਾਥੀਆਂ ਸਮੇਤ ਸਵੇਰ ਤੋਂ ਸ਼ਾਮ ਤੱਕ ਡਿਟੇਨ ਕਰਕੇ ਰੱਖਿਆ ਤੇ ਸ਼ਾਮ ਨੂੰ 30-40 ਗੱਡੀਆਂ ਸਾਨੂੰ ਗੁਰਦੁਆਰਾ ਦਾदू ਸਾਹਿਬ ਛੱਡ ਕੇ ਆਇਆ ਦੀਵਾਨ ਦਾ ਟਾਈਮ ਕੱਢ ਦਿੱਤਾ ਮੈਂ ਜਿੱਥੇ ਦਾ ਟੌੜਾ ਸਾਹਿਬ ਨਾਲ ਗੱਲ ਕੀਤੀ ਮੈਂ ਕਿਹਾ ਲਓ ਅਸੀਂ ਤੇ ਆਪਣੀ ਡਿਊਟੀ ਨਿਭਾਈ ਹੈ ਹੁਣੇਗਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੇ ਫਿਰ ਪ੍ਰਕਾਸ਼ ਸਿੰਘ ਬਾਦਲ ਦਾ ਗੱਲ ਕੀਤੀ ਆ ਕਿ ਆਖਿਆ ਪੰਜਾਬ ਦੀ ਧਰਤੀ ਤੇ ਧਰਮ ਪ੍ਰਚਾਰ ਨਹੀਂ ਰੁਕਣਾ ਚਾਹੀਦਾ ਜਾਇਦਰ ਟੋਹੜਾ ਸਾਹਿਬ ਸੰਤ ਸਮਾਜ ਦੰਤਮੀਟਰ ਸਾਹਿਬ ਦੇ ਮੁਖੀ ਬਾਬਾ ਠਾਕੁਰ ਸਿੰਘ ਸੰਸਮਾਜ ਦੇ ਪ੍ਰਧਾਨ ਬਾਬਾ ਸਰਬਜੀਤ ਸਿੰਘ ਬੇਦੀ ਉਹਨਾਂ ਨਾਲ ਗੱਲਬਾਤ ਹੋਈ ਸੀ ਇਹ ਤੇ 7 ਜਨਵਰੀ 1999 ਦਾ ਦਿਨ ਉਸੇ ਦਾਣਾ ਮੰਡੀ ਚ ਰੱਖ ਦਿੱਤਾ ਫਿਰ ਜਿੱਥੇ ਸਾਰਾ 5000ਾਂ ਦੀ ਤਦਾਦ ਵਿੱਚ ਪਹੁੰਚਿਆ ਤੇ ਪੰਥ ਨੇ ਲਲਕਾਰ ਚਾਇਓ ਜਥੇਦਾਰ ਟੋੜਾ ਸਾਹਿਬ ਸਤ ਚਾਇਓ ਸਤ ਸਮਾਜ ਜੇ ਸਭ ਦਾ ਸਾਧ ਨੂੰ ਆਖਿਆ ਕਿ ਭਾਈ ਧਰਮ ਦਾ ਪ੍ਰਚਾਰ ਨਹੀਂ ਰੁਕਣ ਦਿਆਂਗੇ ਮੇਰੇ ਇਹਦੇ ਮੂੰਹ ਤੇ ਦਾੜਾ ਹੀ ਪ੍ਰਕਾਸ਼ ਹੋ ਰਿਹਾ ਸੀ ਉਮਰ ਛੋਟੀ ਸੀ ਕਹਿੰਦੇ ਇਹਦਾ ਸਮਝਣਾ ਕਿ ਬਲਜੀਤ ਸਿੰਘ ਛੋਟੀ ਉਮਰ ਦਾ ਭਜੰਗੀ ਇਹਨੂੰ ਤਵਕਾ ਲਵਾਵਾਂਗੇ ਢਰਾ ਲਵਾਵਾਂਗੇ ਸਾਰਾ ਪੰਥ ਧਰਮ ਪ੍ਰਚਾਰ ਦੀ ਇਹਨਾਂ ਦੀ ਪਿੱਠ ਤੇ ਖੜਾ ਜਥੇਦਾਰ ਟੋੜਾ ਸਾਹਿਬ ਨੇ ਗੁਰਮੁਖ ਪਿਆਰਿਓ ਐਸਾ ਬਲਕਾਰਾ ਸੌਦਾ ਸਾਦ ਨੂੰ ਦਿੱਤਾ ਉਹ ਦਿਨ ਜਾਵੇ ਤੇ ਆ ਦਿਨ ਆਵੇ ਭਾਵੇਂ ਦੇਖੇ ਥਾਮਾ ਤੇ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਗ੍ਰਿਫਤਾਰੀਆਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵਿੱਚ ਮਕਦਮੇ दर्ज ਹੋਏ ਜੇ ਨਾ ਕਟੜੀਆਂ ਪਈਆਂ ਪਰ ਜਥੇਦਾਰ ਟੋੜਾ ਸਾਹਿਬ ਦਾ ਹਮੇਸ਼ਾ ਸਾਥ ਰਿਹਾ ਇੱਕੋ ਇੱਕ ਪ੍ਰਧਾਨ ਮਹਿਸ਼ਰੋਮੀ ਕਮੇਟੀ ਦਾ ਦੇਖਿਆ ਇਹੜੇ ਹਵੋਸੇ ਬਾਕੇ ਦੇ ਅੰਦਰ 1999 ਜਦੋਂ ਖਾਲਸੇ ਦੇ 300 ਸਾਲਾ ਸਤਾਮ ਦੀ ਤੇ ਨਗਰ ਕੀਰਤਨ ਸਿਰਸਾ ਤੇ ਫਤਿਹਬਾਦ ਖਾਲਸਾ ਮਾਰਚ ਕੱਢਿਆ ਤੇ ਜੱਥੇਦਾਰ ਟੋਹੜਾ ਸਾਹਿਬ ਆਪ ਨੰਗੇ ਪੈਰੀ ਉਹਨਾਂ ਤੋਂ ਬਾਅਦ ਕਿੰਨੇ ਪ੍ਰਧਾਣ ਬਦਲੇ ਮੈਂ ਕਿਸੇ ਬਾਰੇ ਮਾੜਾ ਚੰਗਾ ਨਾ ਕਹਾ ਪਰ ਮੈਂ ਉਸ ਇਲਾਕੇ ਦੇ ਕਿਸੇ ਨੂੰ ਨੰਗੇ ਪੈਰੀ ਇਤਾਂ ਮਾਰਚਾਂ ਦੇ ਅੰਦਰ ਨਗਰ ਕੀਰਤਨਾਂ ਦੇ ਵਿੱਚ ਨਹੀਂ ਦੇਖਿਆ ਜਿਸ ਤਰ੍ਹਾਂ ਜੱਥੇਦਾਰ ਟੋਹੜਾ ਸਾਹਿਬ ਉਸ ਇਲਾਕੇ ਦੇ ਅੰਦਰ ਫਿਰ ਸੌਦਾ ਸਾਧ ਨੂੰ ਠੱਲ ਪਾਉਣ ਵਾਸਤੇ ਸਾਡੀ ਕੰਢੇ ਤੇ ਖੜੇ ਹੋਏ ਤੇ ਗੁਰਮਖ ਪਿਆਰਿਓ ਸਿੱਖੀ ਪ੍ਰਚਾਰ ਦੀ ਉਹਦਾ ਜਜ਼ਬਾ ਸੀ ਤਾਂ ਹੀ ਉਹਨਾਂ ਦੇ ਨਾਲ 1999 ਖਾਲਸਾ ਸਾਜਣਾ ਦੇ 300 ਸਾਲਾ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਐਗਜ਼ੈਕਟਿਵ ਤੋਂ ਜਦੋਂ ਅੱਜ ਜ਼ਥੇਦਾਰਾਂ ਨੂੰ ਪਾਸੇ ਕੀਤਾ ਜਾਂਦਾ ਉਹ ਉਸ ਮੇਲੇ ਵਿੱਚ ਸਿੱਖ ਸਾਹਿਬ ਭਾਈ ਰਣਜੀਤ ਸਿੰਘ ਨੂੰ ਜਦੋਂ ਪਾਸੇ ਕੀਤਾ ਤਾਂ ਤਿੰਨ ਵੱਡੇ ਮਾਰਚ ਜੋ ਆਨੰਦਪੁਰ ਸਾਹਿਬ ਦੀ ਧਰਤੀ ਦੇ ਵਿਸ਼ੇਸ਼ ਨਗੀ ਸਕੇ ਜਥੇਦਾਰ ਟੋੜਾ ਸਾਹਿਬ ਸੰਤ ਸਮਾਜ ਤੇ ਉਥੇ ਇੱਕ 2000 ਤੋਂ ਵੱਧ ਜਗੀਆਂ ਦਾ ਕਾਫਲਾ ਸੀ ਜਿਸ ਤਰ ਸ੍ਰੀ ਦਮਦਮਾ ਸਾਹਿਬ ਤੋਂ ਖਾਲਸਾ ਮਾਰਚ ਲੈ ਕੇ ਤੁਰੇ ਉਹਨਾਂ ਦੇ ਨਾਲ ਖੜੇ ਉਹ ਆਖਰੀ ਸਾਹਾਂ ਤੱਕ ਉਹਨਾਂ ਦਾ ਸਾਡੇ ਨਾਲ ਸਹਿਯੋਗ ਰਿਹਾ ਇਸ ਧਰਮ ਪ੍ਰਚਾਰ ਦੇ ਅੰਦਰ ਭਾਵੇਂ ਕਿ ਮੌਕੇ ਦੀ ਸਰਕਾਰ ਉਹਨਾਂ ਦੇ ਭਾਈ ਵਾਲਿਆਂ ਦੀ ਸਰਕਾਰ ਸੀ ਉਹਨਾਂ ਨੇ ਬਹੁਤ ਗੁਰਮਤ ਪਿਆਰਿਓ ਜਿਹੜਾ ਸੀ ਰੁਕਾਵਟਾਂ ਖੜੀਆਂ ਕੀਤੀਆਂ ਕਿਉਂਕਿ ਸੌਦਾ ਸਾਧ ਨਾਲ ਵੋਟਾਂ ਦੇ ਵੋਟਾਂ ਦੇ ਸਮਝੌਤੇ ਸਨ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੇ ਪਰ ਜਥੇਦਾਰ ਟੋਹੜਾ ਸਾਹਿਬ ਨੇ ਸਦਾ ਸਿੱਖੀ ਪ੍ਰਚਾਰ ਨੂੰ ਜਿਹੜਾ ਸੀ ਉਹ ਪਹਿਲ ਦਿੱਤੀ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਂ ਵਿੱਚੋਂ ਧੰਨਵਾਦ ਕਰਦਾ ਤੇ ਉਸੇ ਦਿੱਤੇ ਹੋਏ ਸਾਧਨ ਅੱਜ ਸਜਦਾ ਕਰਨ ਵਾਸਤੇ ਉਹਨਾਂ ਨੂੰ ਸ਼ਰਧਾਂ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਸਾਥੀਆਂ ਸਮੇਤ ਪਹੁੰਚਿਆ ਜਿਨੀਆਂ ਵੀ ਸੰਗਤਾਂ ਜਥੇਦਾਰ ਟੋੜਾ ਸਾਹਿਬ ਦੀ ਯਾਦ ਵਿੱਚ ਇੱਥੇ ਪਹੁੰਚੀ ਹੈ ਜਿੰਨੇ ਵੀ ਵੱਖ-ਵੱਖ ਪਾਰਟੀਆਂ ਦੇ ਸੀਨੀਅਰ ਆਗੂ ਸਹਿਬਾਨ ਇੱਥੇ ਪਹੁੰਚੇ ਹੈ ਮੈਂ ਸਮਝਦਾ ਇਹ ਸਾਰੇ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਆਗੂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਹੁੰਚੇ ਹੈ ਸਤਗੁਰੂ ਸੱਜੇ ਪਾਤਸ਼ਾਹ ਦੇ ਚਾਪਾ ਚਰਵਾਸ ਕਰਦਾ ਕਿ ਜਿਸ ਤਰ੍ਹਾਂ ਜਥੇਦਾਰ ਟੋੜਾ ਸਾਹਿਬ ਨੇ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦਿੱਤੇ ਆ ਧਰਮ ਤੇ ਰਾਜਨੀਤੀ ਦਾ ਸਵੇਲ ਰੱਖਦੇ ਆ ਧਰਮ ਨੂੰ ਅੱਗੇ ਰੱਖ ਕੇ ਗੁਰਮਖ ਪਿਆਰਿਓ ਧਰਮ ਨੂੰ ਅੱਗੇ ਤੇ ਜਾਣ ਵਾਸਤੇ ਯੋਗਦਾਨ ਪਾਇਆ ਸਾਡੇ ਦੇ ਵੀ ਸਤਿਗੁਰ ਸੱਜੇ ਪਾਤਸ਼ਾਹ ਸਾਹਿਬ ਤੇ ਇੰਨਾ ਦੀ ਕਿਰਪਾ ਕਰੇ ਕਿ ਅਸੀਂ ਧਰਮ ਨੂੰ ਅੱਗੇ ਰੱਖ ਕੇ ਗੁਰੂ ਦੇ ਸਿਧਾਂਤਾਂ ਨੂੰ ਮਾਨ ਵੜਿਆ ਦਾ ਨੂੰ ਅੱਗੇ ਰੱਖ ਕੇ ਗੁਰਮਖ ਪਿਆਰਿਓ ਆਪਣੇ ਦੇਸ਼ ਦੀ ਤਾਮ ਦੀ ਧਰਮ ਦੀ ਆਪਣੀਆਂ ਸੰਸਥਾਵਾਂ ਦੀ ਚੜ੍ਹਦੀ ਕਲਾ ਦੇ ਨਾਲ ਇਸੇ ਤਰ੍ਹਾਂ ਸੇਵਾ ਕਰ ਸਕੀਏ ਹਰਿਆਣਾ ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾ ਸਾਡੇ ਮਨੋਂ ਸੁਭੋਚੇ ਮੈਂਬਰ ਸਰਬਾਨਾ ਮੰਡਾ ਜਥੇਦਾਰ ਗੁਰਚਰ ਸੰਗੀ ਟੌਰਾਂ ਨੂੰ ਸਰਦਾਰ ਤੇ ਫੋਟੋ ਪੇਟ ਕਰਦਾ ਹੋਇਆ ਇਹਨਾਂ ਵਿਚਾਰਾਂ ਦੇ ਨਾਲ ਹੀ ਮੈਂ ਤੁਹਾਡੇ ਤੋਂ ਭੁੱਲਾਂ